ਅੱਜ ਮੋਹਰਾਂ ਦੇ ਸ਼ੌਕੀਨ ਨਾ ਸੱਜਣੋ, ਥੋੜ੍ਹਾ ਜਿਹਾ ਟਾਈਮ ਕੱਢ ਕੇ ਵੀਡੀਓ ਦੇਖਿਓ, ਤੁਹਾਨੂੰ ਝੋਟੇ ਦਿਖਾਊਂਗਾ ਤਿੰਨ। ਸਭ ਤੋਂ ਪਹਿਲਾ ਜਿਹੜਾ ਝੋਟਾ ਤੁਹਾਨੂੰ ਦਿਖਾਉਣ ਲੱਗਿਆ, ਇਹ ਰੁਸਤਮ ਕਤੌਲੀ ਦਾ ਬੱਚਾ ਹੈ, ਹਰਿਆਣੇ ਵਾਲੇ ਚੈਂਪੀਅਨ ਸਾਹਨ ਦਾ ਬੱਚਾ, ਤੇ ਬਾਈ ਦੇ ਘਰੇ ਇਹੋ ਜਿਹੇ ਤਿੰਨ ਪਾਲੇ ਹੋਏ ਆ, ਵੇਖਿਓ। ਤੇ ਇਹ ਤਿੰਨੇ, ਇੱਕ ਗੱਲ ਹੋਰ ਆ, ਬਾਈ ਨੇ ਦੇਣੇ ਆ, ਦੇਣੇ ਆ। ਉਹ ਕਹਿੰਦਾ ਸੀ ਤਿੰਨਾਂ ਚੋਂ ਦੋ ਵਿਕ ਗਏ, ਜਿਹੜੇ ਦੋ ਵਿਕ ਗਏ ਉਹ ਦੇ ਦਿਆਂਗੇ, ਇੱਕ ਰੱਖ ਲਾਂਗੇ। ਜੇ ਮਤਲਬ ਤੁਸੀਂ ਜਿਹੜੇ ਮਰਜ਼ੀ ਦੀ ਇਨਕੁਆਇਰੀ ਕਰ ਸਕਦੇ ਆ। ਇੱਕ ਤੁਹਾਨੂੰ ਬੱਚਾ ਦਿਖਾਊਂਗਾ ਇਸ ਝੋਟੇ ਦਾ, ਉਹਦੇ ਚਾਂਸ ਆ ਕਿ ਉਹ ਇਸ ਤੋਂ ਜ਼ਿਆਦਾ ਕੱਦ ਕਰੂਗਾ, ਕਿਉਂਕਿ ਐਡਾ ਉਹ ਹੁਣ ਹੀ ਹੋ ਗਿਆ 1.5 ਸਾਲ ਦਾ। ਆਹ ਕੱਟਾ ਸੱਜਣੋ, ਇਹਦੀ ਮਾਂ ਬਾਈ ਦੇ ਕੋਲੇ ਹੀ ਸੀ। ਬਾਈ ਨੂੰ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ ਕਿ ਉਹਦਾ ਰਿਕਾਰਡ ਕੀ ਸੀਗਾ। ਵੀਡੀਓ ਦੇ ਵਿੱਚ, ਇੰਟਰਵਿਊ ਦੇ ਵਿੱਚ ਰਿਕਾਰਡ ਬਾਈ ਨੇ ਦੱਸਿਆ ਵੀ ਆ ਇਹਨਾਂ ਦੀ ਮਾਂ ਦਾ। ਇਹ ਬਾਈ ਦੋ ਕੁ ਮੇਲਿਆਂ ਤੇ ਲੈ ਕੇ ਗਿਆ ਤੇ ਦੋਨਾਂ ਮੇਲਿਆਂ ਤੇ ਬਹੁਤ ਚੰਗੀ ਪੋਜੀਸ਼ਨ ਆ ਜਿਹੜੀ ਉਹ ਸੱਜਣੋਂ ਲੈ ਕੇ ਮੁੜਿਆ। ਕਾਹਨੂੰ ਗੱਲਾਂ ਕਰਦੇ, ਜਦੋਂ ਪੈਰ ਧਰਦਾ ਸੀਗਾ ਧਰਤੀ ਤੇ ਨਾ, ਤੇ ਦੱਸਦਾ ਸੀ ਧਰਤੀ ਨੂੰ ਵੀ ਉਹ ਤੇ ਕੋਈ ਜਿਉਣ ਆਇਆ, ਜਿਉਣ ਆਇਆ ਸੱਜਣੋ। ਬੜਾ ਠੰਡਾ, ਬੜੇ ਨਰਮ ਸੁਭਾਅ ਦਾ, ਬੜੀ ਸਿੰਗੀ ਸੁੰਗੀ ਚੰਗੀ, ਬੜਾ ਪਿੰਡਾ ਪੁੰਡਾ ਪਤਲਾ, ਬੜੀ ਪੂਛ ਪਾਛ ਚੰਗੀ ਆ, ਨਰਮ, ਤੇ ਬੜਾ ਮੱਥਾ ਮੁੱਥਾ ਸੋਹਣਾ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਚੰਗੇ ਸੋਹਣੇ ਸੁਨੱਖੇ ਬੱਚੇ ਪ੍ਰੋਡਿਊਸ ਕਰਨ ਦੀ ਸ਼ਮਤਾ ਰੱਖਦਾ ਇਹ। ਤੇ ਜੇ ਕਿਸੇ ਨੇ ਲੈਣਾ ਹੋਇਆ, ਸ਼ੌਕੀਨ ਹੋਇਆ ਕਿ ਬਾਈ ਪਿੰਡ ਦੇ ਵਿੱਚ ਐਵੇਂ ਤੁਰਿਆ ਜਾਂਦਾ ਹੋਵੇ ਬੰਦਾ ਨੱਥ ਫੜ ਕੇ ਤੇ ਦੁਨੀਆ ਕਵੇ ਸਰਦਾਰਾ ਕਿੱਧਰ ਨੂੰ ਚੱਲਿਆ, ਇਹ ਉਹ ਚੀਜ਼ ਆ ਸੱਜਣੋ। ਇਹਦਾ ਤੁਹਾਨੂੰ ਇੱਕ ਕੱਟਾ ਦਿਖਾਉਣਾ, ਆਹਾ ਮਿਣ ਕੇ ਵੇਖ ਲਿਓ, 1.5 ਸਾਲ ਦੇ ਕੱਟੇ ਦਾ ਜਮਾਂ ਆਪਦੇ ਪਿਓ ਜਿੱਡਾ ਕੱਦ ਹੈ। ਤੇ ਹਜੇ ਨੈਚੁਰਲ ਗੱਲ ਆ ਕਿ ਕੱਦ ਨੇ ਹੋਰ ਕਰਨਾ, ਇਹ ਕੱਟਾ ਵੀ ਦੇ ਸਕਦੇ ਆ, ਪਰ ਮੈਨੂੰ ਇਹਦੇ ਚੋਂ ਕੱਟੇ ਚੋਂ ਸੁਭਾਵਨਾਵਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਚੰਗੀਆਂ ਲੱਗੀਆਂ। ਸਿੰਗੀ ਸੁੰਗੀ ਸੋਹਣੀ ਆ, ਮੱਥਾ ਸੋਹਣਾ, ਚਮੜੀ ਪਤਲੀ ਆ, ਖੜਨੀ ਖੁੜਨੀ ਖੜਾਵਾ ਖੜੂਵਾ ਬੜਾ ਸੋਹਣਾ, ਦਲੇਰ ਆ ਬੱਚਾ। ਮਤਲਬ ਤੁਸੀਂ ਇਹਦੇ ਲਈ ਵੀ ਗੱਲਬਾਤ ਕਰ ਸਕਦੇ ਆ। ਇੱਕ ਤੁਹਾਨੂੰ ਬੱਚਾ ਹੋਰ ਦਿਖਾਉਣਾ ਹੈ M29 ਝੋਟੇ ਦਾ। ਤੇ ਆਹ ਲੈ ਸੱਜਣੋ, ਆਹ ਹਰਿਆਣੇ ਵਾਲੇ M29 ਦਾ। M29 ਨੂੰ ਕੌਣ ਨਹੀਂ ਜਾਂਦਾ, M29 M29 ਹੋਈ ਪਈ ਆ। M29 ਦੀ ਜਿੰਨੀ ਬਰੀਡ M29 ਦੀ ਵਧੀ ਆ, ਫੁੱਲੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਆਹ ਸੱਜਣੋ ਬਾਈ ਹੁਣਾਂ ਨੇ ਦੱਸਿਆ ਵੀ M29 ਦਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ, ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਬਾਈ ਹੁਣਾਂ ਦੀ ਇੰਟਰਵਿਊ ਕੀਤੀ ਆ, ਉਹ 'ਚ ਬਾਈ ਨੇ ਸਾਰੀਆਂ ਗੱਲਾਂ ਤਕਰੀਬਨ ਦੱਸਤੀਆਂ, ਕਿਹੜੇ ਪਿੰਡ ਆ, ਕਿਹੜੇ ਥਾਂ ਏ, ਕਿੱਧਰ ਦੀ ਜਾਣਾ ਪਊਗਾ ਤੇ ਕਿੱਧਰ ਦੀ ਪਊਗਾ ਮੁੜਨਾ ਤੇ ਕਿੰਨੇ ਦਾ ਬਣੂਗਾ। ਇਹ ਸਾਰੀ ਗੱਲਬਾਤ ਤੁਹਾਨੂੰ ਬਾਈ ਹੁਣਾਂ ਨੇ ਦੱਸ ਹੀ ਦੇਣੀ ਆ। ਆਜੋ ਸੁਣਦੇ ਆ, ਇੰਟਰਵਿਊ ਕਰਦੇ ਆ, ਗੱਲਬਾਤ। ਆਜੋ।
ਮਤਲਬ ਬਸੀ ਪਠਾਣਾ ਦੇ ਨਾ ਇੱਕ ਪਿੰਡ ਦੇ ਵਿੱਚ ਆਇਆ ਤੇ ਇਸ ਪਿੰਡ ਦੇ ਵਿੱਚ ਨਾ ਆਮ ਤੌਰ ਤੇ ਮੈਨੂੰ ਪਤਾ ਕੀ ਲੱਗਦਾ ਹੁੰਦਾ ਵੀ ਯਾਰ ਚੰਡੀਗੜ੍ਹ ਏਰੀਏ ਦੇ ਲੋਕ ਆ, ਵੀ ਇੱਧਰਲੇ ਲੋਕ ਤਾਂ ਪਸ਼ੂ ਪਸ਼ੂ ਰੱਖਦੇ ਹੀ ਨਹੀਂ ਹੋਣੇ, ਵੀ ਇੱਧਰਲੇ ਲੋਕ ਤਾਂ ਨੌਕਰੀਆਂ ਨੂਕਰੀਆਂ ਕਰਦੇ ਆ। ਪਰ ਮੈਂ ਵੀਰੇ ਕੋਲੇ ਆਇਆ ਤਾਂ ਵੀਰੇ ਕੋਲੇ ਮੈਂ ਦੇਖਿਆ ਕਿ ਯਾਰ ਸਾਡੇ ਏਰੀਏ ਦੇ ਲੋਕ ਵੀ ਨਹੀਂ ਇਹੋ ਜਿਹੇ ਪਸ਼ੂ ਰੱਖਦੇ ਜਿਹੋ ਜਿਹੇ ਬਾਈ ਪਸ਼ੂ ਰੱਖੀ ਬੈਠਾ। ਚੜੈਕ ਮੈਨੂੰ ਤਾਂ ਹੁਣੇ ਇੱਥੇ ਆ ਕੇ ਪਤਾ ਲੱਗਿਆ ਕਿ ਚੜੈਕ ਮੇਲੇ ਦੇ ਵਿਨਰ ਜਾਨਵਰ ਰੱਖੀ ਬੈਠੇ ਆ। ਫਿਰ ਇੱਕ ਨਹੀਂ, ਦੋ ਨਹੀਂ, ਤਿੰਨ ਝੋਟੇ ਪੂਰੇ ਕਮਾਲ ਰੱਖੇ ਹੋਏ ਆ ਬਾਈ ਹੁਣਾਂ ਕੋਲੇ। ਆਪਾਂ ਬਾਈ ਨਾਲ ਮੁਲਾਕਾਤ ਕਰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਇਹ ਪਿੰਡ ਕਿਹੜਾ?
ਬਹੇੜ ਪਿੰਡ ਆ ਜੀ।
ਬਹੇੜ ਪਿੰਡ ਆ ਇਹ।
ਹਾਂ ਜੀ।
ਯਾਰ ਤੁਹਾਨੂੰ ਤਾਂ ਸ਼ੌਂਕ ਬਹੁਤ ਆ ਯਾਰ ਪਸ਼ੂਆਂ ਪਸ਼ੂਆਂ ਦਾ ਹਨਾ?
ਹਾਂਜੀ ਹਾਂ, ਪਹਿਲਾਂ ਤੇ ਆਈ।
ਆ ਝੋਟੇ ਬਹੁਤ ਕਮਾਲ ਰੱਖੇ ਆ ਯਾਰ, 1 2 3।
ਹਾਂ ਜੀ।
ਆ ਕਿਹੜਾ ਕਿਹਦਾ ਆਹ ਬਾਈ ਆਹ ਮੋਹਰਾ ਵਾਲਾ?
ਇਹ M29 ਦਾ ਜੀ।
ਅੱਛਾ, ਇਹ M29 ਦਾ।
ਹਾਂ ਜੀ ਹਾਂ।
ਇਹ ਕਿੰਨੇ ਕੁ ਟਾਈਮ ਦਾ ਹੋ ਗਿਆ ਹੋਊਗਾ ਬਾਈ ਆਹ ਝੋਟਾ?
ਇਹ 4 ਕੁ ਸਾਲ ਦਾ ਜੀ।
4 ਸਾਲ ਦਾ। ਯਾਰ ਸਿੰਗੀ ਸੁੰਗੀ ਬੜੀ ਵਧੀਆ ਯਾਰ, ਕਮਾਲ ਇਹਦੀ।
ਹਾਂ।
ਤੇ ਇੱਕ ਹੋਰ ਗੱਲ ਦੇਖੀ ਆ ਮੈਂ, ਇਹ ਇੱਕ ਦੂਜੇ ਨਾਲ ਲੜਦੇ ਨਹੀਂ?
ਨਾ ਨਾ, ਲੜਦੇ ਨਹੀਂ ਜੀ, ਭਾਈਆਂ ਦੋ ਇੱਕ ਮਾਂ ਦੇ, ਇੱਕ ਇੱਕ ਸੂਏ ਦਾ ਫਰਕ ਆ ਬਸ।
ਇੱਕੋ ਮਾਂ ਦੇ ਇੱਕੋ ਪਿਓ ਦੇ ਆ?
ਨਹੀਂ, ਪਿਓ ਅਲੱਗ ਅਲੱਗ ਆ। ਇਹ ਰੁਸਤਮ ਕਤੋਲੀ ਦਾ।
ਆਹ ਰੁਸਤਮ ਦਾ, ਆ M29 ਦਾ।
ਹਾਂ। ਇਹ M29 ਦਾ।
M29 ਦਾ ਜਿਹੜਾ ਇਹ M29 ਦਾ, ਇਹ ਬਾਈ ਹੁਣ ਜਿਵੇਂ ਜਵਾਨ ਹੋ ਗਿਆ, ਇਹਦੇ ਕੋਈ ਸਟ੍ਰੋ ਵਗੈਰਾ ਬਣਾਏ ਕੁਛ?
ਨਹੀਂ ਨਹੀਂ, ਸਟ੍ਰੋ ਨਹੀਂ ਬਣਾਈ।
ਬਸ ਉਹੀ ਸ਼ੌਂਕ ਨੇ ਰੱਖਿਆ, ਕੋਈ ਉਦਾਂ ਵੀ ਸਰਵਿਸ ਨਹੀਂ ਦਿੰਦੇ?
ਬਸ ਸ਼ੌਂਕ ਨੂੰ ਰੱਖੇ ਜੀ। ਨਹੀਂ ਨਹੀਂ, ਸਰਵਿਸ ਬਾਹਰ ਵੀ ਨਹੀਂ ਜੀ।
ਨਾ ਛੱਡਿਆ ਨਾ ਸਟ੍ਰੋ ਬਣਾਏ, ਬਸ ਸ਼ੌਂਕ ਨਾਲ ਐਡਾ ਝੋਟਾ ਇੱਕ ਨਹੀਂ ਤਿੰਨ ਰੱਖੇ ਹੋਏ ਆ।
ਹਾਂ। ਹਾਂ ਜੀ ਹਾਂ।
ਤੇ ਜੇ ਮਤਲਬ ਮੰਨ ਕੇ ਚਲੋ ਬਾਈ ਕੋਈ ਮੰਗੇ, ਦੇ ਸਕਦੇ ਆ ਕਿਸੇ ਨੂੰ ਕੋਈ ਝੋਟਾ?
ਹਾਂ, ਦੇ ਦੂੰਗਾ ਜੀ।
ਦੇ ਦਿਓਗੇ?
ਹਾਂ ਜੀ ਹਾਂ।
ਮਤਲਬ ਜੇ ਨਾ ਕੋਈ ਕਿਸੇ ਬੰਦੇ ਨੂੰ ਸ਼ੌਂਕ ਆ ਜਾਨਵਰ ਝੋਟੇ ਰੱਖਣ ਦਾ, ਤਾਂ ਮੈਂ ਤੁਹਾਨੂੰ ਇਹਦੀ ਕੱਲੇ ਕੱਲਿਆਂ ਦੀ ਨਾ ਵੀਡੀਓ, ਇੱਕ ਘੈਂਟ ਵੀਡੀਓ ਬਣਾ ਕੇ ਵਿੱਚ ਐਡਿਟ ਕਰਕੇ ਲਾ ਦੂੰਗਾ। ਤਿੰਨ ਆ ਝੋਟੇ। ਆ ਹੋ ਗਿਆ, ਇਹਦੀ ਉਮਰ ਕਿੰਨੀ ਦੱਸੀ?
ਇਹ 4 ਕੁ ਸਾਲ ਦਾ ਜੀ।
ਇਹ 4 ਸਾਲ ਦਾ।
ਹਾਂ।
ਇਹ ਮਤਲਬ ਦੰਦਾਂ ਦੁੰਦਾਂ 'ਚ ਪੂਰਾ ਹੋ ਗਿਆ?
ਇਹ ਬਸ ਛਿੱਗ ਦੇ ਦੰਦ ਪੱਟ ਰਿਹਾ ਜੀ, ਇੱਕ ਪੱਟ ਲੈ ਇੱਕ ਕਿੰਨੀ ਵਾਲਾ ਦੰਦ।
ਅੱਛਾ, ਫੇਰ ਤਾਂ ਕਨਫਰਮ ਮਤਲਬ ਉਮਰ ਕਹਿ ਸਕਦੇ ਆ ਇਹਦੀ ਹਨਾ।
ਹਾਂ ਹਾਂ ਹਾਂ।
ਤੇ ਆਹ ਬਾਈ ਆਹ ਇਦੋਂ ਪਹਿਲਾਂ ਵਾਲੇ ਸੂਏ ਦਾ ਕਾ ਇਦੋਂ ਮਗਰੋਂ ਸੀ?
ਇਹ ਪਹਿਲਾਂ ਵਾਲੇ ਸੂਏ ਦਾ।
ਇਹ ਇਹਦੇ ਨਾਲੋਂ 1 ਸਾਲ ਵੱਡਾ ਹੈ।
ਬਟ ਇੱਕ ਸਾਲ ਬੜਾ ਬਸ ਜੀ।
1 ਸਾਲ ਵੱਡਾ। ਇਹ ਥੋੜਾ ਜਿਹਾ ਮੈਨੂੰ ਉੱਚਾ ਵੀ ਲੱਗਦਾ ਇਹਦੇ ਨਾਲੋਂ।
ਹਾਂ ਜੀ।
ਹਾਂਜੀ,
ਇਹ ਅਲੱਗ ਬਾਪ ਆ ਇਹਦਾ।
ਆ ਮੈਨੂੰ ਝੋਟਾ ਉਹ M29 ਵਾਲੇ ਝੋਟੇ ਤੋਂ ਥੋੜਾ ਜਿਹਾ ਉੱਚਾ ਲੱਗਿਆ ਹਾਈਟ ਦੇ ਵਿੱਚ, ਪਤਾ ਨਹੀਂ ਮੈਨੂੰ ਲੱਗਦਾ, ਪਤਾ ਨਹੀਂ ਹੈਗਾ ਹੀ ਆ।
ਹਾਂ ਜੀ। ਹਾਂ ਜੀ।
ਤੇ ਇਹ ਥੋੜਾ ਜਿਹਾ ਮੈਨੂੰ ਊਂ ਵੀ ਜ਼ਿਆਦਾ ਠੰਡਾ ਲੱਗਦਾ, ਉਹ ਥੋੜਾ ਜਿਹਾ ਮੇਰੇ ਤੋਂ ਘਬਰਾਉਂਦਾ ਸੀ, ਇਹ ਜਮਾਂ ਹੀ ਨਹੀਂ ਘਬਰਾਉਂਦਾ।
ਹਾਂ।
ਇਹ ਗਿਆ ਸੀ ਬਾਈ ਚੜਕ
ਹਾਂ, ਇਹ ਚੜਿੱਕ ਥਲਡ ਆਇਆ ਤਾ, ਪਹਿਲੀ ਵਾਰ ਪਾਇਆ ਤਾ ਜੀ ਅਸੀਂ।
ਆਹਾ, ਮਤਲਬ ਕਦੇ ਤੁਸੀਂ ਸ਼ੋਆਂ ਸ਼ਾਂ 'ਚ ਕਿਤੇ ਪਾਇਆ ਹੀ ਨਹੀਂ?
ਨਾ ਨਾ, ਪਹਿਲੀ ਵਾਰ ਪਾਇਆ ਤਾ।
ਜਿੰਨੇ ਕ ਮੇਲੇ ਗਏ ਆ ਤਕਰੀਬਨ ਉਨੇ ਕ ਜਿੱਤੇ ਆ ਤੁਸੀਂ, ਪਰ ਬਾਹਲੇ ਮੇਲਿਆਂ ਤੇ ਨਹੀਂ ਜਾਂਦੇ।
ਹਾਂ, ਜਿੱਤੇ ਆ। ਨਾ ਨਾ ਨਾ, ਇੱਕ ਪਹਿਲੀ ਵਾਰ ਗਏ ਤੇ ਪਹਿਲਾਂ ਜਾਣਾ ਤਾਂ ਉੱਥੇ, ਫਿਰ ਅਸੀਂ ਬਿਮਾਰ ਹੋ ਗਏ, ਇਕੱਲਾ ਪਾਇਆ ਇਹਦਾ ਕੱਟਾ ਖੜਾ ਹੀ ਗਾਂ।
ਇਹਦੇ ਨਾਲ ਇਹਦਾ ਹੀ ਕੱਟਾ ਖੜਾ। ਜਿਹੜਾ ਆਹ ਕੱਟਾ ਇਹ ਕਿਹਦਾ?
ਇਹ ਵੀ ਇਹਦਾ ਹੀ ਆ।
ਅੱਛਾ, ਇਹ ਦੋਨੇ ਕੱਟੇ ਇਹਦੇ ਹੀ ਆ।
ਹਾਂ ਜੀ ਹਾਂ।
ਯਾਰ ਲੋਕ ਇੰਨੀਆਂ ਝੋਟੀਆਂ ਨਹੀਂ ਪਾਲਦੀਆਂ ਜਿੰਨੇ ਜਿੰਨੇ ਕਰਨਾ ਇਹ ਕੱਟੇ ਪਾਲੀ ਫਿਰਦੇ ਆ। ਤੇ ਆਹ ਮੱਲਾ ਆ ਉਹ ਆ ਵੀ ਜਿਵੇਂ ਮੰਨ ਕੇ ਚੱਲ ਰੋਡਵੇਜ ਦੀ ਬੱਸ ਜਿੰਨਾ ਉੱਪਰਲੇ ਪਾਸਿਓਂ ਚੌੜਾ ਹੈਂ, ਦਿਖਦਾ ਨਾ ਚੌੜਾ, ਤੇ ਮੱਥਾ ਮੁੱਥਾ ਦੇਖ, ਅੱਖ ਉੱਖ ਦੇਖ।
ਦੇਖੀ ਸੋਰੀ।
ਇਹਨਾਂ ਦੀ ਆਪਾਂ ਨੂੰ ਨਿਸ਼ਾਨੀ ਵੀ ਰੱਖਣੀ ਪੈਣੀ ਹੈ ਵੀ ਕਿਹੜਾ ਝੋਟਾ ਕਿਹੜਾ ਏ, ਕਿਹੜਾ ਝੋਟਾ ਕਿਹੜਾ ਏ। ਹੈਗੇ ਦੋਨੇ ਇੱਕ ਦੂਜੇ ਦੀ ਫੋਟੋ ਕਾਪੀ ਹੋਈ ਆ, ਹਨਾ? ਉਵੇਂ ਹੀ ਅੱਖ ਆ, ਉਵੇਂ ਕੋਈ ਫਰਕ ਨਹੀਂ ਆ ਬਾਈ, ਹਨਾ?
ਹਾਂ ਜੀ।
ਬਾਹਲਾ ਜ਼ਿਆਦਾ ਹੋਰ ਥੋੜੀ ਜਿਹੀ ਹਾਈਟ ਦਾ ਫਰਕ ਆ ਇੱਕ ਦੂਜੇ ਨੂੰ। ਤੇ ਆਹ ਕੱਟੇ ਬਾਰੇ ਦੱਸ, ਇਹਦੇ ਬਾਰੇ ਕੀ ਖਿਆਲ ਆ?
ਇਹ ਕੱਟਾ ਇਹਦਾ ਜੀ, ਇਹ ਦੋ ਵਾਰ 2 ਮਹੀਨੇ ਦਾ ਆਪਣੇ ਧਨੌਲੇ ਸੈਕਿੰਡ ਆਇਆ ਦਾ, ਚੜਿੱਕ ਫਸਟ ਆਇਆ ਤਾ ਇਹ।
ਹੂੰ ਜਿਹੜਾ ਇੱਕ ਇਹ 6 ਮਹੀਨੇ ਵਾਲੇ ਜਿਹੜੇ ਬੱਚਿਆਂ ਦਾ ਮੁਕਾਬਲਾ ਹੋਇਆ ਸੀ, ਇਹ ਹੁਣ ਕਿੰਨੇ ਦਾ ਹੋ ਗਿਆ?
ਡੇਢ 6 ਮਹੀਨੇ ਵਾਲੇ 'ਚ, ਹਾਂ ਜੀ ਹਾਂ, ਉਹ 'ਚ ਫਸਟ ਆਇਆ ਤਾ ਇਹ।
ਹੁਣ ਤਾਂ 1.5 ਸਾਲ ਦਾ ਹੋ ਗਿਆ ਉਹ।
ਡੇਢ ਕੁ ਸਾਲ ਦਾ ਹੀ ਹੈ ਜੀ ਇਹ।
ਆਹੋ, ਕਿਉਂਕਿ ਸਾਲ ਤਾਂ ਉਹ ਮੁਕਾਬਲਾ ਹੋਏ ਨੂੰ ਹੋ ਗਿਆ,
ਹਾਂ ਜੀ ਹਾਂ।
ਤੇ ਇਹ 1.5 ਸਾਲ ਦਾ ਹੋਇਆ ਤੇ 1.5 ਸਾਲ ਦੇ ਵਿੱਚ ਇਹ ਚੈਂਪੀਅਨ ਬਣ ਗਿਆ ਸੀ।
ਹਾਂ ਹਾਂ, 6, ਹਾਂ ਜੀ, ਪਹਿਲਾਂ ਹੀ 4 ਮਹੀਨੇ ਦਾ ਚੈਂਪੀਅਨ ਬਣ ਗਿਆ ਦੋ ਵਾਰ।
ਤੁਸੀਂ ਇਹ ਦੇਖ ਲਓ ਵੀ ਆਹ ਬੱਚਾ ਤੇ ਇਹ ਬੱਚੇ ਨੇ ਹਜੇ ਬਣਨਾ ਘੱਟੋ ਘੱਟ ਦੇ 3-4 ਸਾਲ ਹੋਰ ਆਉਣਾ, ਤੇ ਸਿੰਗ ਸੁੰਗੇ ਵੀ ਮੋੜਦਾ ਆਉਂਦਾ, ਬਹੁਤ ਵਧੀਆ ਘੈਂਟ ਬਣਦਾ ਹੁੰਦਾ, ਹਨਾ?
ਹਾਂ ਜੀ। ਹਾਂ,
ਇਹ ਆ ਗਿਆ ਤੇਰੇ ਉਹਦਾ।
ਉਹਦਾ ਬੱਚਾ, ਹਾਂ ਜੀ।
ਇਹ ਆਹ ਕਿਹਦਾ ਦੱਸਿਆ ਸੀ ਮੈਨੂੰ ਜਿਹਦਾ ਚ?
ਇਹ ਰੁਸਤਮ ਕਤੋਲੀ ਹੈ ਜੀ ਝੋਟਾ ਆਪਣੇ ਜੀਂਦ ਕੋਲ ਚੈਂ।
ਤੇ ਜਿਹੜੀ ਇਹਨਾਂ ਦੀ ਮਾਂ ਏ ਦੋਨਾਂ ਝੋਟਿਆਂ ਦੀ, ਉਹਦਾ ਕੀ ਰਿਕਾਰਡ ਆ?
ਉਹਦਾ 19 ਪਲੱਸ ਦੀ।
ਉਹ ਸੇਲ ਕਰਤੀ,
ਉਹਦਾ ਸੇਲ ਕਰਤੀ ਦੀ ਜੀ।
ਉਹ ਸੇਲ ਕਰਤੀ।
ਹਾਂ।
ਤੇ ਬਾਕੀ ਹੋਰ ਬਾਈ ਮੱਝਾਂ ਤੁਹਾਡੇ ਕੋਲ ਇਧਰਲੇ ਪਾਸੇ, ਇੱਧਰ ਇੱਕ ਨੀਲੀ ਦੀ ਆਹ ਖੜੀ ਆ, ਇੱਕ ਨੀਲੀ ਦੀ ਉਹ ਖੜੀ ਆ, ਆਹ ਨੀਲੀ ਖੜੀ ਆ, ਹਨਾ ਬਾਈ?
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ, ਇਹ ਗੱਭਣ, ਇਹਨੂੰ 8 ਸੱਤਵਾਂ ਮਹੀਨਾ ਚੱਲਦਾ।
ਠੀਕ ਆ।
ਹਾਂ।
ਇਹਨਾਂ ਚੋਂ ਮੱਝਾਂ ਚੋਂ ਤਾਂ ਨਹੀਂ ਬਾਈ ਕੋਈ ਦੇਣ ਵਾਲਾ ਜਾਨਵਰ?
ਨਹੀਂ, ਮੱਝਾਂ ਚੋਂ ਨਹੀਂ ਸੇਲ ਕਰਨੀ ਜੀ।
ਝੋਟਿਆਂ ਚੋਂ ਦੇ ਦਿਓਗੇ?
ਹਾਂ, ਝੋਟੇ ਦੇ ਦੂੰਗੇ।
ਵੀ ਤੁਹਾਨੂੰ ਐ ਲੱਗਦਾ ਵੀ ਹੁਣ ਇਹ ਜ਼ਿਆਦਾ ਹੋ ਗਏ, ਹਨਾ? ਤਿੰਨ ਹੋ ਗਏ, ਹਨਾ?
ਹਾਂ ਜੀ, ਜ਼ਿਆਦਾ ਹੋ ਗਏ ਜੀ, ਵੀ ਹੋਰ ਪਾਲ ਲੂੰਗੇ। ਹਾਂ ਜੀ, ਆਪਾਂ ਤਾਂ ਆਪਣਾ ਸ਼ੌਂਕ ਪੂਰਾ ਕਰਿਆ ਜੀ, ਮੇਲੇ ਮੂਲੇ ਦੇਖਦੇ ਤੇ ਜਾਂਦੇ ਤੇ ਉੱਥੇ ਸਾਨੂੰ ਸ਼ੌਂਕ ਪੈ ਗਿਆ।
ਹਾਂ ਹਾਂ।
ਹਾਂ।
ਇਧਰਲੇ ਪਾਸੇ ਇੱਕ ਉਹ ਨੀਲੇ ਰਾਵੀ ਦੀ ਖੜੀ ਆ, ਇੱਕ ਆਹ ਨੀਲੀ ਰਾਵੀ ਦੀ ਹੈਗੀਆਂ।
ਹਾਂ ਜੀ ਹਾਂ।
ਨੀਲੀ ਰਾਵੀ ਦੀਆਂ ਵੀ ਤੁਹਾਡੇ ਕੋਲ ਤਿੰਨ ਚਾਰ।
ਹਾਂ ਜੀ ਹਾਂ।
ਤੇ ਨੀਲੀ ਰਾਵੀ ਵਾਲੀ ਬਾਈ ਕਿੰਨਾ ਕੁ ਦੁੱਧ ਦਿੰਦੀ ਹੈ?
ਹੈਂ ਜੀ?
ਨੀਲੀ ਰਾਵੀ ਵਾਲੀ ਕਿੰਨਾ ਕੁ ਦੁੱਧ ਦਿੰਦੀ ਹੈ?
ਇਹ ਦੇਈ ਜਾਂਦੀ 18 ਜੀ, ਅਸੀਂ ਤਾਂ ਫੀੜੇ ਪਾਉਂਦੇ ਜੀ, ਦਲੀਏ ਦੁਲੀਏ ਨਹੀਂ ਪਾਉਂਦੇ ਲੋਕਾਂ ਜਿਵੇਂ ਬਹੁਤਾ ਉਹ।
ਮੱਝਾਂ ਮੁੱਝਾਂ ਦੀ ਤੁਹਾਡੀਆਂ ਦੀ ਸਿਹਤ ਬਹੁਤ ਚੰਗੀ ਹੈ।
ਹਾਂ ਜੀ ਹਾਂ।
ਹੂੰ।
ਹਾਂ ਜੀ ਹਾਂ।
ਖੇਤੀ ਕਰਦੇ ਆ ਨਾਲ ਬਾਈ?
ਹਾਂ ਜੀ ਹਾਂ।
ਲੈ ਸੱਜਣੋ, ਮੇਨ ਆਪਣਾ ਅਸਲ 'ਚ ਵੀਡੀਓ ਬਣਾਉਣ ਦਾ ਜਿਹੜਾ ਕਾਰਨ ਸੀ ਉਹ ਆਹ ਸੀਗਾ ਵੀ ਆਹ ਝੋਟੇ, ਹਨਾ? ਇਹਨਾਂ ਝੋਟਿਆਂ ਤਿੰਨਾਂ 'ਚੋਂ ਜਿਹੜਾ ਮਰਜ਼ੀ ਕੋਈ ਇੱਕ ਲੈ ਜਾਏਗਾ, ਦੋ,
ਹਾਂ ਜੀ, ਜਿਹੜਾ ਮਰਜ਼ੀ ਲੈ ਜਾਵੇ, ਜਿਹਦੇ ਪਸੰਦ ਆਵੇ।
ਜਿਹਨੂੰ ਜਿਹੜਾ ਪਸੰਦ ਆ ਗਿਆ, ਕਿਉਂਕਿ ਇਹਦਾ ਤਾਂ ਯਾਰ M29 ਵਾਲੇ ਦਾ ਤਾਂ ਸਿਸਟਮ ਨਾ ਚੱਲਦਾ ਬਾਲਾ। M29 M29 M ਆ ਰੁਸਤਮ ਵਾਲਾ, ਉਹ M29 ਵਾਲਾ।
ਇਹ ਆ ਰੁਸਤਮ ਮਕਦੋਲੀ ਦਾ। ਰੁਸਤਮ ਮਕਦੋਲੀ, ਉਹ M29 ਹੈ ਜੀ।
M29 ਦਾ ਤਾਂ ਨਾਮ ਬਾਹਲਾ ਚੱਲਦਾ ਵੀ ਹਰਿਆਣੇ ਦਾ ਜਿਹੜਾ ਸੀਮਨ, ਇਹ ਵੀ ਹਰਿਆਣੇ ਦਾ ਹੀ ਹੈ।
ਹਾਂ ਜੀ, ਇਹ ਵੀ ਹਰਿਆਣੇ ਦਾ। ਹਾਂ ਹਾਂ।
ਤੇ ਇਹਦੀ ਜਿਹੜੀ ਹੈਗੀ ਆ ਬਿਊਟੀ ਬਹੁਤ ਜ਼ਿਆਦਾ ਐਕਸਟਰਾ ਹੈ, ਕਮਾਲ।
ਤੇ ਉਧਰਲਾ ਕੱਟਾ ਜਿਹੜਾ ਉਹ ਮੈਨੂੰ ਇੰਨਾ ਲੱਗਦਾ ਵੀ ਇਹ ਆਪਦੇ ਪਿਓ ਨਾਲੋਂ ਵੀ ਜ਼ਿਆਦਾ ਕਰ ਉੱਪਰ ਦੀ ਦਿਖਦਾ ਕੱਟਾ।
ਹਾਂ ਜੀ ਹਾਂ। ਹਾਂ।
ਤਿੰਨਾਂ ਚੋਂ ਜਿਹੜਾ ਮਰਜ਼ੀ ਲੈ ਜਾਓ, ਜੇ ਤਿੰਨੇ ਦੰਦੇ ਹੋਏ ਤਿੰਨੇ ਵੀ ਦੇ ਦਾਂਗੇ।
ਹਾਂ ਜੀ ਹਾਂ।
ਜੇ ਤਿੰਨੇ ਦੰਦੇ ਹੋਏ ਤਿੰਨੇ ਵੀ ਦੇ ਦਾਂਗੇ, ਫਿਰ ਇਹ ਤੇ ਬੁਰਦ ਛੱਡ ਦੇਣਗੇ ਇਹ, ਹਨਾ ਬਾਈ?
ਹਾਂ ਜੀ ਹਾਂ।
ਫਿਰ ਇਹ ਤੇ ਬੁਰਦ ਛੱਡ ਦਿਆਂਗੇ।
ਹਾਂ ਜੀ ਹਾਂ।
ਲੈ ਵੀ ਨੰਬਰ ਕਰੋ ਬਾਈ ਹੁਣਾਂ ਦਾ ਨੋਟ, ਤੇ ਤੁਹਾਨੂੰ ਮੈਂ ਟਰਾਫੀਆਂ ਟਰੂਫੀਆਂ ਦੀਆਂ ਫੋਟੋ ਦਿਖਾ ਦਿੰਨਾ, ਸਰਟੀਫਿਕੇਟ ਵੀ ਦਿਖਾ ਦਿੰਨਾ। ਸਰਟੀਫਿਕੇਟ ਵੀ ਬਾਈ ਹੁਣਾਂ ਕੋਲੇ ਪਏ ਆ, ਫੋਟੋ ਵੀ ਪਏ ਆ। ਜੇ ਕਿਸੇ ਵੀ ਸੱਜਣ ਨੇ ਕਿਸੇ ਵੀ ਤਰ੍ਹਾਂ ਦੀ ਕਨਫਰਮੇਸ਼ਨ ਚਾਹੀਦੀ ਆ, ਆ ਕੇ ਜਾਨਵਰ ਦੇਖਣੇ, ਤੁਹਾਨੂੰ ਆਉਣਾ ਕਿੱਥੇ ਪੈਣਾ ਬਾਈ? ਬਸੀ ਪਠਾਣਾ ਕੋਲੇ ਆਉਣਾ ਪੈਣਾ।
ਬਸੀ ਪਠਾਣਾ ਉਹ ਬਹੇੜ ਪਿੰਡ ਆ ਜੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਤੇ ਜੇ ਕਿਸੇ ਵੀ ਸੱਜਣ ਨੇ ਕਿਸੇ ਵੀ ਤਰ੍ਹਾਂ ਦੀ ਕਨਫਰਮ ਕਰਨਾ ਜਾਂ ਆ ਕੇ ਜਾਨਵਰ ਦੇਖਣਾ ਤਾਂ ਥੋੜੀ ਰੂਹ ਖੁਸ਼ ਹੋ ਜੂ, ਥੋੜਾ ਮਨ ਹੋ ਜਾਣਾ ਖੁਸ਼। ਨੰਬਰ ਬਾਈ ਹੁਣਾਂ ਦਾ ਨੋਟ ਕਰ ਲਓ, ਫੋਨ ਲਾ ਲਿਓ। ਇੰਨਾ ਕੁ ਧਿਆਨ ਰੱਖ ਲਿਓ ਵੀ ਜਦੋਂ ਵੀ ਤੁਸੀਂ ਫੋਨ ਲਾਓ ਨਾ ਤੇ ਵੇਲਾ ਕੁਵੇਲਾ ਜ਼ਰੂਰ ਦੇਖ ਲਿਓ, ਵੀ ਇਹ ਨਾ ਹੋਵੇ ਵੀ ਤੁਸੀਂ ਰਾਤ ਨੂੰ 12-1 ਵਜੇ ਫੋਨ ਲਾਈ ਜਾਓ। ਬਸ ਇੰਨਾ ਕੁ ਧਿਆਨ ਰੱਖ ਲਿਓ ਵੀ ਵੇਲਾ ਕਿਹੜਾ ਤੇ ਕਵੇਲਾ ਕਿਹੜਾ, ਬਾਕੀ ਕੋਈ ਡੱਕਾ ਨਹੀਂ, ਜਿਹੜੇ ਵੇਲੇ ਮਰਜ਼ੀ ਫੋਨ ਲਾ ਲਿਓ।